Audio Jungle.
ਹਾਂਜੀ ਦੋਸਤੋ, ਅਸੀਂ ਜਾ ਰਹੇ ਚੰਡੀਗੜ੍ਹ ਨੂੰ। ਹਾਂ, ਨਹੀਂ, ਮੈਂ ਬਣਾਉਣੀ ਹੁੰਦੀ ਹੈ ਨਾ।
ਆਹ ਦਰਖਤ ਬਹੁਤ ਸੰਘਣੇ ਹੁੰਦੇ ਸੀ ਉਦੋਂ ਨਾ।
ਹੂੰ
ਅੱਗੇ ਆਉਂਦੇ ਹੁੰਦੇ ਸੀ ਇੱਧਰ ਰਾਤ ਨੂੰ। ਅੱਗੇ ਮੈਂ ਉਹਨਾਂ ਦਾ ਆਉਂਦਾ ਸੀ, ਮੇਰੇ ਨਾਲ ਕਈ ਵਾਰ ਆ ਜਾਂਦਾ ਹੁੰਦਾ ਸੀਗਾ। ਪਿੰਡਾਂ 'ਚ ਜਾ ਰਿਹਾ, ਪਿੰਡਾਂ 'ਚ ਦੀ ਬਾਈ ਜੀ।
ਇਹ ਪਿੰਡ ਹੈਗਾ ਜੁਹਾਲੀ।
ਹੂੰ।
ਕੋਲੇ ਬਾਈ ਦਾ ਮੁੰਡਾ ਹੈਗਾ ਪੱਕਾ ਲੱਗਿਆ ਬਸ ਕੋਰਟ ਚ। ਬਾਰਾਂ ਬੱਸਾਂ ਨੇ ਅਗਲੇ ਕੋਲੇ। ਆ ਵੀ ਆਪਣੇ ਦੋਸਤ ਦਾ ਘਰ ਆ ਤੇ ਮੁੰਡੇ ਦਾ ਅਲੀ ਦਾ ਬਾਹਰ ਦਾ। ਇਹਦੀਆਂ ਵੀ ਇਹਦੀਆਂ ਵੀ ਬੱਸਾਂ ਪਾਈਆਂ ਹੋਈਆਂ ਉਹਦੇ ਦੌੜ।
ਲਓ ਜੀ, ਢਾਬੇ ਤੇ ਖੜ ਗਏ ਅਸੀਂ ਆ ਕੇ। ਕਿਹੜਾ ਇਹ ਮਾਰਵਾੜਾ ਢਾਬਾ?
ਬਿਸ਼ਨੋਈ, ਮਾਰਵਾੜਾ ਬਿਸ਼ਨੋਈ ਢਾਬਾ।
ਹਾਂ, ਮਾਰਵਾੜਾ ਬਿਸ਼ਨੋਈ ਢਾਬੇ ਤੇ ਖੜੇ ਆ ਜੀ।
ਇਹ
ਚਾਹ ਚੂ ਪੀਏ ਇੱਥੇ, ਕਾਇਮ ਜੇ ਹੋਈਏ, ਕਿਉਂਕਿ ਮੀਂਹ ਬਾਰਿਸ਼ ਬਹੁਤ ਪੈ ਰਹੀ ਹੈ ਬਈ। ਇਹ ਨਹੀਂ, ਇਹ ਇਹ ਸੁਧਰ ਹੀ ਨਹੀਂ ਸਕਦਾ। ਲਓ ਜੀ, ਅਸੀਂ ਇੱਥੇ ਖੜੇ ਸੀਗੇ ਢਾਬੇ ਤੇ, ਤੇ ਹੁਣ ਅਸੀਂ ਤੁਰਨ ਲੱਗੇ ਹਾਂ ਚੰਡੀਗੜ੍ਹ ਵੱਲ ਨੂੰ। ਆਹ ਮਾਮਾ ਜੀ ਖੜੇ ਨੇ ਆਪਣੇ ਇੱਧਰ। ਬਾਈ ਹੁਣ ਗੱਡੀ ਨੂੰ ਮੈਂ ਇਹਨੂੰ ਕਹਿੰਦਾ ਮੈਂ ਤੂੰ ਚਲਾ ਯਾਰ, ਮੈਥੋਂ ਤਾਂ ਹੁਣ ਬੱਸ ਹੋ ਗਈ ਮੇਰੀ, ਕਾਫੀ ਟਾਈਮ ਦਾ ਮੈਂ ਚਲਾ ਰਿਹਾ ਸੀਗਾ, ਕਿਉਂਕਿ ਬਾਰਿਸ਼ ਪੈ ਰਹੀ ਹੈ ਨਾ, ਬਾਰਿਸ਼ 'ਚ ਔਖਾ ਹੋ ਜਾਂਦਾ ਯਾਰ ਸਾਨੂੰ। ਹੁਣ ਮੈਂ ਇੱਥੋਂ ਫਰੈਸ਼ ਹੋ ਕੇ ਚਾਹ ਚੂਹ ਪੀ ਕੇ ਤੇ ਨਿਕਲਣ ਲੱਗੇ ਆ, ਤੇ ਫਿਰ ਜਾ ਕੇ ਆਪਾਂ ਕੋਈ ਨਹੀਂ ਪਹੁੰਚ ਕੇ ਚੰਡੀਗੜ੍ਹ ਪਹੁੰਚ ਕੇ। ਬਾਰਿਸ਼ ਨੇ ਬੰਬ ਲਾਏ ਪਏ ਨੇ ਅੱਜ ਤਾਂ। ਕੱਢ ਲਾ ਵੀ ਮੁੰਡਿਆ, ਆਉਣ ਦੇ ਆਉਣ ਦੇ ਆਉਣ ਦੇ ਕਰਾਂ ਉਧਰ ਪੂਰਾ।
ਇਹ ਕਿੰਨੇ ਦੀ ਲਈ ਗੱਡੀ?
ਇਹ ਆਪਾਂ ਦੋਸਤੋ, ਮੀਂਹ ਬਹੁਤ ਪੈ ਰਿਹਾ ਦੇਖੋ। ਅਸੀਂ ਹਜੇ ਜੀਰਕਪੁਰ ਨਿਕਲੇ ਆ, ਕਾਫੀ ਟਾਈਮ ਲੱਗ ਜਾਣਾ ਸਾਨੂੰ, ਕਿਉਂਕਿ ਮੀਂਹ ਨੇ ਜਾਨ ਕੱਢੀ ਪਈ ਆ।
ਆਪਾਂ ਸਿੱਧਾ ਹੀ ਜਾਣਾ ਨਾ।
Twenty-four hours later.
ਕੋਲ ਬਿਠਾ ਰੱਖਿਆ ਤਾ ਵੀ ਮੈਨੂੰ ਬੁਲਾਈ ਨਾ ਕੋਈ, ਮੈਨੂੰ ਬੁਲਾਵੇ ਨਾ।
ਹੂੰ ਦੋਸਤੋ, ਇੱਥੇ ਪਏ ਆ ਸਾਰੇ ਜਣੇ, ਦੇਖੋ।
ਉਹ ਆਪਣੇ ਤਪ ਕਰ ਰਿਹਾ ਤਾਂ ਬੈਠਾ ਵੀ ਕੋਈ ਉਹ ਰਾਜਾ ਪਹੁੰਚ ਗਿਆ, ਕਹਿੰਦਾ ਪਾਣੀ ਦੀ ਤਿਹਾਰ ਲੱਗੀ ਆ।
ਆ ਸਾਡੀ ਮਾਮੀ ਸਾਨੂੰ ਕਹਾਣੀ ਸੁਣਾ ਰਹੀ ਆ।
ਹਾਂ, ਕਹਾਣੀ ਨਹੀਂ ਪੁੱਤ, ਇਹ ਬੀਤੀ ਹੋਈ ਗੱਲ ਹੈ ਵੀ ਜਿਹੜੀ ਇਹ ਤਾਂ ਆਪਾਂ ਨੂੰ ਆ।
ਤੇ ਸੁਣਾਓ ਗੱਲ।
ਕਹਿੰਦਾ ਜੀ ਇਹ ਤਾਂ ਤਪ ਕਰ ਰਹੇ ਨੇ। ਕਹਿੰਦਾ ਤਪ ਕੀ ਹੁੰਦਾ ਇਹ ਚੀਜ਼? ਕਹਿੰਦਾ ਭਗਤੀ ਕਰ ਰਹੇ ਨੇ। ਕਹਿੰਦਾ ਲੈ ਇਹ 'ਚ ਕੀ ਭਗਤੀ ਸਕਦੀ ਆ? ਵਜ਼ੀਰ ਉਹਨੂੰ ਰੋਕ ਵੀ ਰਿਹਾ ਵੀ ਰਾਜੇ, ਰਾਜਾ ਰਾਮ, ਤੂੰ ਇਹ ਨਾ ਗੱਲ ਕਰ। ਉਹਨੇ ਚੱਕ ਕੇ ਹੰਕਾਰੀ ਤਾਂ ਰਾਜਾ ਘਮੰਡ ਚ ਚੱਕ ਕੇ ਸੱਪ ਉਹਦੀ ਗਲ ਚ ਪਾ ਲਿਆ। ਕਹਿੰਦਾ ਦੇਖਾਂ ਉਹਦੀ ਭਗਤੀ ਸ਼ਕਤੀ ਤੇ ਕਿ ਵੀ ਇਹਦੀ ਕੀ
ਤੂੰ ਤਾਂ ਪੈ ਜਾ, ਤੂੰ ਕਦੋਂ ਜਾਗਦਾ ਪਿਆ?
ਜਾਗਣਾ ਹੈ ਮੈਨੂੰ, ਸੌਣਾ ਨਹੀਂ ਹੈਗਾ।
ਸ਼ਕਤੀ ਹੈ ਇਹਦੇ ਚ। ਉਹਦੇ
ਠਹਿਰ ਕੇ,
ਜੱਸੂ ਸੌਂ ਵੀ ਗਈ, ਦੇ ਲਾ ਕਿੰਨੇ
ਸੱਪ ਪਾਇਆ ਵਾ
ਠਹਿਰ ਕੇ
ਟਾਈਮ ਸੁੱਤੀ ਪਈ ਆ।
ਦੂਆ ਸੱਪ ਉਹਦੇ ਗਲ ਚ ਪਾਤਾ। ਉਹਨੇ ਕੀ ਕਰਿਆ?
ਮੈਂ ਵੀ ਕਹਾਣੀ ਸੁਣਾ ਰਿਹਾ।
ਉਹਨੇ ਸੱਪ ਕੱਢ ਗਲ ਚੋਂ ਕੱਢਿਆ ਹੋਇਆ।
ਆ ਵੀ ਜਾਗਦਾ ਪਿਆ ਬੰਦਾ ਸਾਡਾ ਹਜੇ।
ਉਸਨੇ ਉਸਨੂੰ ਬਚਨ ਉਹ ਕਰਤਿਆ, ਬਚਨ ਕਰਤੇ।
ਤੂੰ ਵੀ ਬਈ ਜਾਗ, ਨੀਂਦ ਆਉਂਦੀ ਆ?
ਕਹਿੰਦਾ ਲੈ ਆਉਂਦੇ ਹਫ਼ਤੇ ਨੂੰ ਤੈਨੂੰ ਇਹੀ ਸੱਪ ਡੰਗੇਗਾ।
ਮੇਰੇ ਦਾਦਾ ਜੀ ਰਾਤ ਦੇ ਕਰੀਬ ਸਮਝ ਲਓ।
ਕਹਾਣੀ ਸੁਣਾਉਣ ਲੱਗਿਆ ਹੈ ਬਈ। ਪਹੁੰਚ ਗਿਆ ਜੀ ਅਸੀਂ ਉਹਦੇ ਤੇ। ਇੱਥੇ ਕਹਿੰਦੇ ਮਰੀ ਹੋਈ ਹੈ ਕੋਈ ਚੀਜ਼ ਇੱਥੇ ਜਿਹੜੀ ਪਿੱਛੇ ਆ, ਆਹ ਪੁਲ ਤੇ ਕਹਿੰਦੇ ਘੇਰ ਦੂੰਗੇ ਰਾਤ ਨੂੰ ਉਹ।
ਮੈਂ ਤਾਂ ਕਦੀ ਨਾ ਆਵਾਂ।
ਰਾਤ ਨੂੰ ਬਾਹਲਾ ਡਰ ਲੱਗਦਾ ਵਾ, ਹੁਣ ਨਹੀਂ ਡਰ ਲੱਗਦਾ, ਰਾਤ ਨੂੰ ਡ- ਡਰ ਬੜਾ ਲੱਗਦਾ ਹਨਾ ਗੁਰਸ਼ਾਨ? ਗੁਰਸ਼ਾਨ ਹੁਣ ਤੇ ਲੰਘਦੇ ਰਹਿੰਦੇ, ਇਹਨੂੰ ਪਤਾ ਇਹਨੂੰ ਤਾਂ।
ਪਿਛਲੀ ਵਾਰ ਜਿਹੜੀ ਨਹਿਰ ਆ ਪੂਰੀ ਪੀਲੀ ਉਹ ਹੋ ਗਈ ਸੀਗੀ, ਹਾਂ, ਮਿੱਟੀ ਵਰਗੀ, ਜਦੋਂ ਮਿੱਟੀ ਹੀ।
ਗੁਰਸ਼ਾਨ, ਤੈਨੂੰ ਰਸਤਾ ਪਤਾ ਇੱਧਰ ਦੀ?
ਹਾਂ।
ਉਧਰ ਆਪਣਾ
ਹੈ ਪਾਪਾ ਨੇ ਫੜਾਈ।
ਇੱਧਰ ਆਏ ਸੀ ਸਿਸਟਰ ਘਰੇ। ਆ ਆ ਸਾਡਾ ਬਾਈ ਆ, ਇਹ ਸਾਡਾ ਛੋਟਾ ਬੱਚਾ। ਇਹ ਜ਼ਰੂਰੀ ਆ ਭਾਈ, ਇਹ ਜ਼ਰੂਰੀ ਆ। ਗੱਡੀ ਪੂਰੀ ਗੰਦੀ ਹੋਈ ਪਈ ਆ, ਦੇਖੋ ਪੂਰੀ। ਧੋਨੇ ਇਹਨੂੰ ਗੱਡੀ ਨੂੰ। ਆ ਆਪਣੇ ਜੀਜਾ ਜੀ ਉਹਦੀ ਬੱਸ ਖੜੀ ਆ। ਆ ਸਾਹਮਣੇ ਕੋਠੀ ਆ ਇੱਕ ਜੀਜੇ ਦੀ, ਆਹ ਵਾ ਕੋਠੀ। ਹਜੇ ਤਾਂ ਅਸੀਂ ਇੱਥੇ ਹੀ ਆ, ਦੇਖਦੇ ਆ ਫਿਰ ਜਾ ਬਾਅਦ ਜਾਂਦੇ ਆ ਪਟਿਆਲੇ ਨੂੰ ਨਾਨਕੇ। ਕੱਲ੍ਹ ਨੂੰ ਤਾਂ ਮਤਲਬ ਪੰਜਾਬ ਬੰਦ ਆ ਸ਼ਾਇਦ, ਦੱਸ ਰਹੇ ਨੇ। ਚਲੋ ਚਲੋ ਪਾਰਕ 'ਚ। ਕਿਹੜੀ ਹੈ ਪਾਰਕ? ਸਿਟੀ ਪਾਰਕ ਵੱਜਦੀ ਆ।
ਹਾਂ, ਗੱਡੀ ਲਈ ਆ ਹੁਣ।
ਆ ਗੱਡੀ ਲਈ ਆ ਹੁਣ ਆਪਾਂ।
ਹਾਂ, ਹੁਣ ਲਈ ਆ ਨਵੀਂ। ਮੈਂ ਕਿਹਾ ਇਧਰ ਤਾਂ ਝਾਕਾ ਖੁੱਲਿਆ ਵਾ ਤੇ
ਤੇਲ ਲਵਾ ਕੇ ਬਹਾ ਲੈਂਦੀ। ਲੈ ਤਾਂ ਮੇਰੀ ਕੁੜੀ ਨੇ ਬਾਹਰ ਪਾਈ ਹੈ।
ਮੈਂ ਕਿਹਾ ਹੁਣ ਖੁੱਲੂਗੇ ਵੀ ਨਹੀਂ ਛੇਤੀ ਛੇਤੀ।
ਆਹ ਕਿ ਨਿੰਬੂ ਦੇਖੋ ਲੱਗੇ, ਨਿੰਬੂ ਨਿੰਬੂ ਧਨੀਆ।
ਠੀਕ ਆ ਜੀ। ਤੇ ਤੇ ਹੁਣ
ਆ ਛੱਤਾ ਲੈ ਕੇ ਚੱਲ ਜਾਓ ਜੇ ਪਰਿੰਦਾ ਦਾ
ਹੂੰ
ਕੀ ਕਰਨਾ?
ਛੱਤਾ।
ਹਾਂ, ਸਿਰ ਨੂੰ ਲਾਣਾ ਲੈ ਜਾ, ਲਿਫਾਫੇ 'ਚ ਪਾ ਕੇ ਸੁਕਾ ਲਿਓ ਇਹਨੂੰ।
ਹਾਏ,
ਦੇਖੀ ਆ ਉੱਪਰ ਵਾਧੂ ਹੋਣਾ ਭਾਬੀ ਅਮਰੂਦ ਦੇਖੋ, ਉਹ ਦੇਖ ਛੱਤੇ ਉਹ ਸੀਗਾ, ਉਹ ਛੱਤਾ ਠੀਕ ਆ ਉੱਪਰ ਵਾਲਾ।
ਕਿੱਥੇ ਮੰਮੀ ਪਰਿੰਦਾ ਦਾ ਛੱਤਾ?
ਉਹ ਤਾਂ ਖਾਲੀ ਹੋਇਆ ਪਿਆ, ਉਹ 'ਚ ਤਾਂ ਕੁਛ ਹੈ ਨਹੀਂ, ਸ਼ਾਇਦ ਵੀ ਨਹੀਂ ਬਚਿਆ ਉਹ ਤਾਂ।
ਉਹ ਟਾਈਮ ਖਾਲੀ ਤੇ ਸ਼ਾਇਦ ਵੀ ਨਹੀਂ।
ਅਮਰੂਦ ਦੇਖੇ ਕਿੰਨੇ ਪੀਲੇ ਪੀਲੇ ਹੋਏ ਪਏ ਨੇ।
ਆਹ ਪਾਲਕ ਲੱਗੀ ਹੋਈ ਇੱਧਰ।
ਤੋਤੇ ਹੀ ਖਾਈ ਜਾਂਦੇ ਹੋਣਗੇ।
ਹੂੰ ਬੈਂਗਣੀ ਵੀ ਵਾਹਵਾ ਹੋਈ ਪਈ ਹੈ ਬੈਂਗਣੀਆਂ।
ਜਿਨ੍ਹਾਂ ਦੇ ਲੱਗੇ ਹੁੰਦੇ ਆ ਨਾ, ਉਹਨਾਂ ਨੂੰ ਨੀ ਇੰਨਾ ਹੁੰਦਾ।
ਆਜੋ ਇੱਧਰ ਨੂੰ ਆਜੋ ਤੁਸੀਂ ਨਾ।
ਧਨੀਆ
ਔਰ ਬੈਂਗਣ ਲੱਗਿਆ ਹੋਇਆ, ਇੱਕੋ ਹੀ ਆ ਬੈਂਗਣ।
ਨਾ ਜੀ, ਹੈਗੇ ਨੇ ਇਸ ਸਾਈਡ।
ਲੈ ਜੱਸ ਅਮਰੂਦ।
ਜਸੋ ਦੇ ਅਮਰੂਦ।
ਹੈ ਤਾਂ ਸਖਤ ਜਿਹਾ ਹੀ ਇਹ।
ਨਹੀਂ, ਕੱਚਾ ਨਹੀਂ ਹੈ।
ਆਹ ਵਾਲਾ ਨਾ ਲਓ।
ਮੈਂ ਦੇਖਿਆ ਤਾਂ ਸਹੀ।
ਇੱਥੇ ਤਾਂ ਮੈਨੂੰ ਕੋਈ ਦੀਂਦਾ ਨਹੀਂ। ਆਹ ਡਿੱਗ ਗਿਆ ਇੱਕ।
ਹੋਰ ਕਿੱਥੇ ਆ?
ਮਾਸੀ, ਇੱਥੇ ਨੂੰ ਦੇਖੋ, ਉਹ ਉੱਤੇ ਐਨੇ ਲੱਗੇ।
ਤੋੜ ਦੇ ਇਹਨੂੰ ਗਲ ਤੋਂ ਫੜ ਕੇ।
ਆ ਗਿਆ।
ਉਹ ਆ ਗਿਆ ਥੱਲੇ। ਦੇਖੀ ਚੱਕ ਕੇ ਕਿਹ ਜਾ। ਹਾਂ, ਹੈਗਾ ਇਹ ਵਧੀਆ ਪਿਆ।
ਆਪਣੇ ਘਰ ਦੇ ਅਮਰੂਦ ਇੱਕ ਆ ਸੀਗਾ।
ਆਹ ਦੇਖ, ਵਧੀਆ ਪਿਆ ਤਾਂ। ਵਧੀਆ ਪਿਆ। ਪੱਟ ਦੋ ਆ ਜਿਹੜੇ ਹੈਗੇ ਜਿਹੜੇ ਤੋੜ ਲਓ। ਆਹ ਦੋ ਨੇ ਹਨਾ। ਓਏ ਕਰ ਕਰ ਕਰ
ਫੜ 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 ਕੈਚ। ਮੈਂ ਕਹਿੰਦਾ ਮੈਂ ਥੱਲੇ ਨਹੀਂ ਰਹਿਣਾ।
ਲੈ ਬੇਲ ਜੀ ਆ ਗਈ ਭਾਈ, ਬੂਟਾ ਹੀ ਆ ਗਿਆ ਨਾਲ।
ਦੋ ਆ ਗਏ ਜੁੜਵਾ। ਟੇਸਟ ਪਤਾ ਕਿਆ ਜਾਊਗਾ ਇਹਨਾਂ ਦਾ।
ਟੇਸਟੀ ਨੇ ਮਾਸੀ। ਉਹ ਵੀ ਨਾਲ ਗਏ। ਮਾਮਾ ਜੀ, ਔਖੇ ਜਿਹੇ ਟੁੱਟਦੇ ਨੇ ਇਹ ਵਾਲੇ ਤਾਂ।
ਤੋੜ ਦੋ ਫਿਰ ਇਹਨੂੰ।
ਹੇ ਭਗਵਾਨ, ਚੱਕੋ।
ਇੱਕ ਆ ਪਿਆ, ਇੱਕ ਆ ਪਿਆ।
ਇਹ ਤਾਂ ਬਾਲੀ ਉਹ ਲੱਗ ਰਹੇ ਨੇ ਵੀਰੇ।
ਚੁਗ ਲੋ ਜਵਾਕੋ, ਚੁਗ ਲੋ।
ਇਹ ਤਾਂ ਸਹੀ ਹੈ, ਇਹ ਤਾਂ ਬਾਲੀ ਦੇਖੋ। ਦੇਖੀ ਕਿੰਨੇ ਸੋਹਣੇ ਬੂਟੇ, ਦੇਖੀ ਭਾਬੀ ਬੂਟੇ ਲੱਗ।
ਹਾਂ,
ਪਰ ਹੁਣ ਸੱਟ ਨਾ ਲੱਗੇ।
ਕਿਤੇ ਹੋਰ ਫਿਰ ਪ੍ਰਾਹੁਣਾ ਆ ਕੇ ਕਹਿ ਦੇ ਇਹਨੇ ਮੇਰੀ ਬਹੂ ਦਾ ਕੀ ਕਰਤਾ।
ਯਾਰ ਕੀ ਰਿਹਾ ਪਿਆ ਪੂਰਾ।
ਮਾਸੀ।
ਵਧੀਆ ਲੱਗਦਾ ਐਵੇਂ ਦਾ।
ਵਧੀਆ ਨਹੀਂ ਲੱਗਦਾ, ਸੁੰਡ ਹੁੰਦੇ ਸਾਲੇ ਚ।
ਵਿੱਚ ਨਿੰਬੂ ਤੋੜ ਲੋ ਗਏ, ਅਮਰੂਦ ਆਂਗੇ ਵਿੱਚ ਨਿੰਬੂ,
ਤਾਂ ਹੀ ਕਹਿ ਰਹੇ ਹੋ ਨਾ।
ਮੈਂ ਸੁੰਡ ਹੁੰਦੇ ਸਾਲੇ ਚ।
ਵਿੱਚ ਨਿੰਬੂ ਤੋੜ ਲੋ ਨਾ, ਦੇਖ ਲਓ।
ਨਿੰਬੂ ਤਾਂ ਨਹੀਂ ਤੋੜਦਾ ਕੋਈ।
ਆਹ ਦੇਖੋ ਵੀਰੇ, ਆਹ ਦੇਖੋ, ਇੱਧਰ ਨੂੰ ਦੇਖੋ, ਜਿੱਥੇ ਮੈਂ ਖੜੀ ਹਾਂ ਉਰੇ ਖੜ ਕੇ ਦੇਖੋ, ਉਹ ਦਿਖ ਰਹੇ ਪੀਲੇ ਪੀਲੇ।
ਮਾਮਾ ਜੀ, ਉਹ ਵਾਲੇ ਤੇ ਵੀ ਹੈ ਆ, ਇਸ ਸਾਈਡ ਆ ਵਾਲੇ ਤੇ।
ਹੂੰ ਹੂੰ
ਉਹ ਪਿੱਛੇ ਦੇਖੋ, ਲਾਸਟ 'ਚ
ਉਹ ਐਂਡ ਚ।
ਮਾਮਾ ਜੀ, ਇਹ ਵਾਲੇ ਤੇ ਬਹੁਤ ਜ਼ਿਆਦਾ ਨੇ।
ਆਹ ਦੇਖ ਲੱਗਿਆ।
ਹਾਂ ਹਾਂ ਵੀਰੇ, ਗਾਹਾਂ ਜੇ।
ਪਰਿੰਡਾ ਪਿੱਛੇ ਪਾਉਣੇ।
ਆਹ ਕਿਵੇਂ ਆ ਕਿ ਉਹੀ ਲੱਗ ਰਿਹਾ ਮੈਨੂੰ ਪੀਲਾ ਪੀਲਾ ਜਿਹਾ।
ਨਹੀਂ, ਪਿੱਛੇ ਜਿਹੇ ਨੂੰ ਹੋਈ ਵੀਰੇ।
ਇਹ ਆਹ
ਹਾਂ ਹਾਂ
ਮੈਂ ਇਹਨਾਂ ਭੈਣਾਂ ਦੇ ਘਰੇ ਗਈ ਸੀ, ਦੇਖ ਲੈ ਮੁੰਡਾ ਮੋਟਾ ਹੋ ਗਿਆ।
ਹਾਂ।
ਇਹ ਨਹੀਂ ਪਤਾ ਪਰਿੰਡਾ ਤੋੜ ਗਿਆ।
ਮਰਿੰਡਾ ਦਾ ਵਗ ਗਿਆ, ਹੁਣ ਗਈਆਂ ਹੋਈਆਂ।
ਮਾਸੀ, ਆਹ ਵਾਲੇ ਕਿੱਦਾਂ ਆਹ ਲੱਗਿਆ ਵਾ।
ਹਾਂਜੀ।
ਆ ਨਹੀਂ ਰਿਹਾ।
ਅੱਛਾ, ਹੁਣ ਛੋਟਾ ਜਿਹਾ। ਹਾਂ, ਕਹਿ ਦੇ ਭਾਬੀ ਆ ਗਈ।
ਉਹ ਵਿੱਚ ਨੂੰ ਲੱਗ ਰਿਹਾ, ਦੇਖੋ।
ਹਾਏ, ਮੇਰਾ ਤਾਂ ਸਿਰ ਅੱਖਾਂ ਜਿਹਾ ਘੁੰਮ।
ਮੰਮੀ ਜੀ, ਇੱਥੇ ਤਾਂ ਬਹੁਤ ਲੱਗੇ ਹੋਏ ਨੇ, ਜਿੰਨੇ ਲੋ ਤੁਸੀਂ ਓਨੇ ਹੀ ਘੱਟ ਆ।
ਇਹ ਦੂਰ ਤਾਂ ਨਹੀਂ, ਨੇੜੇ ਤੋਂ ਨਹੀਂ ਦਿੰਦੇ ਹੋਣਾ ਵੀਰੇ।
ਹਾਂ, ਇੱਕ ਮਿੰਟ।
ਆ ਦੇਖੋ, ਆ ਗੱਬੇ ਜਿਹਾ ਇੱਧਰ ਹੋ ਜਾਂਦੇ ਨੇ ਵੀਰੇ। ਤੇ ਆ ਦੇਖੋ, ਹਾਂ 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 ਹਾਂ।
ਆਹ ਆਹ ਬੇਲ ਵੀ ਪਿਆ ਨਾ। ਕਿੱਥੋਂ ਹੋਣੀ?
ਸੁੱਖੀ ਦੀਦੀ ਨੇ ਹਲੇ ਪਹੁੰਚਣਾ ਨਹੀਂ, ਅਸੀਂ ਵਗ ਜਾਣਾ। ਦੀਦੀ ਕਹਿੰਦਾ ਚਲੋ ਮੈਂ ਆਨੀ ਆ।
ਲਿਫਾਫਾ ਲਿਆਉਣਾ ਸੀਗਾ ਜੱਸੀ, ਜਾਂ ਕੋਈ ਭਾਂਡਾ ਲਿਆਉਣਾ ਸੀਗਾ ਉਹਦੇ ਪਾਸੇ।
ਮਾਸੀ, ਅਸੀਂ ਤਾਂ ਆਈ ਦੋ ਕੁ ਲੈਣ ਸੀਗੇ, ਸਾਨੂੰ ਵੀ ਪਤਾ ਸੀ ਇੱਥੇ ਲੱਗਾ
ਖਾ ਖਾ ਕੇ ਅੱਕ ਗਏ।
ਵੀ ਜੀ ਲੱਗ ਜੂਗਾ ਉੱਥੇ।
ਲੈਣ। ਚਲੋ ਚੱਲੀਏ।
ਹੋਰ ਬਾੜਾ ਹੈ ਆ ਵਿਚਾਰਾ ਕਿਵੇਂ ਥੱਲੇ ਸੁੱਟਿਆ ਪਿਆ ਵਾ।
ਵੀਰੇ, ਅੱਜ ਕੀ ਕਰ ਨੇ।
ਹੂੰ।
ਤੋੜ ਲਓ ਅਮਰੂਦ।
ਤੁਹਾਡੇ ਤਾਂ ਹੀ ਤੁਸੀਂ ਅਮਰੂਦ ਖਾਈ ਜਾਂਦੇ ਹੈਗੇ। ਨਹੀਂ ਹਾਂ, ਪੇਠਾ ਪੁੱਠਾ ਦੇਖ ਲਓ।
ਅੱਛਾ, ਇੱਧਰ ਹੀ ਅਮਰੂਦ ਲੱਗੇ। ਅਮਰੂਦ ਸਾਰੇ ਪਾਸੇ ਲਾਏ ਹੋਏ ਨੇ ਹੈ।
ਆ ਕੱਦੂ,
ਆ ਗਹਾਰੇ ਲਾਏ ਹੋਏ, ਗਹਾਰੇ ਹੈ। ਕੱਦੂ ਦੇਖੇ, ਕੱਦੂ ਕਿੰਨੇ ਲੱਗੇ ਹੋਏ ਨੇ।
ਬਣਾ ਲੈਂਦੇ ਹਨਾ।
ਹਾਂ, ਇਹ ਸਗੋਂ ਵਧੀਆ ਹੀ ਖੁੱਲਾ
ਗੰਨੇ ਵੀ ਆ।
ਹੂੰ।
ਆਹ ਦੇਖ ਗੰਨੇ
ਬਹੁਤ ਸੋਹਣੇ ਲੱਗਣੇ ਸੀ। ਹਾਂ ਜੀ।
ਗੰਨੇ ਵੀ ਲਾਏ ਹੋਏ ਨੇ। ਆ ਕੱਦੂ ਦੇਖੇ ਕਿੰਨੇ ਲੱਗੇ ਹੋਏ ਨੇ ਇੱਧਰ।
ਤੋੜ ਲਓ।
ਛੋਟੇ ਆ ਹੁਣ ਤਾਂ, ਵੱਡੇ ਤਾਂ ਉਹਨਾਂ ਦੇ ਕੋਠੇ ਤੇ ਆ।
ਆ ਨਾਲ ਮੰਗੇ ਵੀਰੇ ਹਾਂ ਘਰ।
ਆਹ ਨਹੀਂ, ਕੱਦੂ ਲੱਗੇ ਕਿੰਨੇ ਹੋਏ।
ਹੈ ਜੀ।
ਹੂੰ।
ਅਹ ਕੱਦੂ ਐਤਕੀ ਅੱਸੀ ਰੁਪਏ ਪਹੁੰਚ ਗਿਆ ਸੀ ਨਾ, ਅੱਸੀ ਰੁਪਏ ਕਿਲੋ।
ਹਾਂ।
ਮੈਂ ਕਿਹਾ ਦੇਖੋ ਤੁਹਾਡੀ ਮਰਜ਼ੀ ਆ ਗਮ।
ਤਾਂ ਹੀ ਮੈਂ ਕਿਹਾ
ਹੁਣ ਤੱਕ ਘਟਾ ਤੇ ਉਹਨਾਂ ਨੇ।
ਨਾਮ ਕੀ ਰੱਖਿਆ ਵੇ ਨਾ?
ਅੰਬਾ ਆਹੀ ਰੱਖ, ਦੋ ਹੀ ਹੈ ਨਾ।
ਹਾਂ ਹਾਂ।
ਹੂੰ।
ਨਾ ਉਹ ਕਹਿੰਦੇ ਮੇਰਾ ਨਾਮ ਵੀ ਦੱਸੋ।
ਹੁਣ ਤਾਂ ਘਟਾ ਦੇ ਫਿਰ ਕਰਦੇ ਤਾਂ ਘੱਟ।
ਇਹ ਹੈਗੀਆਂ ਮੱਝਾਂ ਵੀ ਆਪਣੀਆਂ ਰੱਖੀਆਂ ਹੋਈਆਂ। ਗੈਂ ਸੱਚ, ਉਹ ਮੱਝ ਆ ਤੇ ਆ ਗੈਂ ਹਨਾ।
ਹਾਂ, ਇਹ ਬੱਚੇ ਨੇ ਇਹਨਾਂ ਦੇ।
ਆ ਬੱਚੇ ਨੇ ਇਹਦੇ।
ਬੱਚੇ।
ਇਹ ਕਿਵੇਂ ਬੁੜੀ ਜੀ ਬਣੀ ਆ ਰਹੀ ਹੈ।
ਤੂੰ ਕਿਵੇਂ ਬੇਬੇ ਬਣੀ ਆ ਰਹੀ ਆ ਵੀ?
ਇੱਕ ਬੇਲ ਤਾਂ ਸੁੱਕ ਗਈ ਹੈ ਨਾ।
ਤੂੰ ਕਿਵੇਂ ਬੇਬੇ ਬਣੀ ਆ ਰਹੀ ਆ? ਹੈ ਬੇਬੇ ਬੂਟ ਪਾਈ ਫਿਰਦੀ ਹੈ ਨਾਲ।
ਠੰਡ ਲੱਗਦੀ ਸੀ।
ਇਹਦੇ ਚ ਡਬੋਊਂਗਾ ਤੈਨੂੰ, ਦੇ ਲਾ ਮੈਂ ਠੰਡੇ ਠੰਡੇ ਪਾਣੀ ਚ।
ਪਾਪੇ ਮੜੀਆਂ
ਨਹਾ ਲਾ ਇਹਦੇ ਚ ਕਵੇਂ। ਆ ਬੋਲਟ ਖੜਿਆ ਸਾਡਾ ਹੈ, ਪੁਰਾਣਾ ਬੋਲਟ ਸੰਨ ਸੰਤਾਲੀ ਦਾ। ਆਹ ਵਾਲਾ ਆੜੂ ਦਾ ਨਾ, ਆਹ ਵਾਲਾ। ਉਹ ਬਾਹਰ ਮੱਛੀ ਪਾਲਣ ਬਣਾਇਆ ਹੋਇਆ, ਮੱਛੀ ਪਾਲਣ। ਅੱਛਾ, ਇਹਦੇ ਚ ਮੱਛੀਆਂ ਪਾਲੀਆਂ ਵੀਆਂ ਨੇ। ਪਿੰਡ ਦੇਖਦੇ ਫਿਰਦੇ ਆ ਪਿੰਡ। ਅੱਛਾ, ਹੁਣ ਇੱਧਰ ਤੂੰ ਉੱਤੇ ਚੜ ਕੇ ਚ- ਬਹਿ ਗਿਆ ਤੇ ਹੁਣ ਚਲਾਉਣਾ ਵਾ ਇਹ ਝੋਟਾ, ਪਤਾ ਇਹ ਝੋਟਾ ਲਿਖਿਆ, ਝੋਟਾ ਚਲਾ ਲੇਗਾ ਝੋਟੇ ਨੂੰ?
ਉਨਾਹਠ ਗਿਆਰਾਂ ਵੀ ਚਲਾ ਲੂੰ।
ਹੈਂ, ਡਿੱਗ ਨਾ ਪਈ ਤੂੰ।
ਚੜ ਜਾਏਗੀ।
ਨਹੀਂ ਦਿਨ ਤੇ ਕੱਪੜੇ ਵੀ ਨਹੀਂ ਪਾਏ ਤੀਲੀ ਜੀ।
ਬਹਿ ਜਾ, ਬਹਿ ਜਾ।
ਗਿਰਨਾ ਜਾਈ।
ਜਿਹੜਾ ਮਾਲਕ ਹੈ ਅੰਦਰ ਬੈਠੇ ਆਪਾਂ।
ਹਵਾ ਚੱਲ ਰਹੀ ਹੈ, ਹਵਾ ਹਵਾ ਬਹੁਤ ਚੱਲ ਰਹੀ ਹੈ ਹਵਾ। ਲਓ ਵੀ ਅਸੀਂ ਅੱਜ ਆਏ ਸੀਗੇ ਮਾਮਾ ਜੀ ਦਾ ਪੀਣ ਸਿੱਟਣ ਆਏ ਸੀਗੇ। ਐਸੇ ਨਾਲ ਹੀ ਪਿੰਡ ਆ, ਪਿੰਡ ਸਿਉਣੇ। ਹਮ। ਉਹ ਖੜਿਆ ਮਾਮਾ ਜੀ ਨਾਲ, ਮਾਮਾ ਜੀ ਦਾ ਮੁੰਡਾ ਵਾ, ਦੂਜੇ ਮਾਮਾ ਜੀ ਦਾ। ਚੱਲੀਏ ਬਸ, ਆਟਾ ਲੈ ਕੇ ਤਾਂ ਨਹੀਂ ਜਾਣਾ? ਦੇਖ ਲਓ ਹੁਣ ਤਾਂ ਲੈ ਜੰਨੇ ਆਪਾਂ।
ਉਠਾਣਾ ਕੌਲੀ ਸ਼ੱਕਰ ਦੇ ਲੈ ਕੇ ਅੰਦਰੋਂ ਸ਼ੱਕਰ ਪਾ ਦਈਏ।
ਨਾਲ ਤੇਰੀ ਮੰਮੀ ਨੂੰ ਬੁਲਾ ਲਿਆ, ਕਹਿੰਦੇ ਆ ਜਾ।
ਪਾ ਲਓ, ਪਾ ਲਓ, ਸ਼ੱਕਰ ਪਾ ਲਓ।
ਇਹ ਤਾਂ ਦੀਦੀ ਕਹਿੰਦੀ ਕਹਿੰਦੀ ਆਊਗੀ।
ਲਓ।
ਬੁਲਾਓ ਨਾ ਬਣਾ ਦੀਦੀ ਦੇ।
ਮਾਰਦਾ ਰਹੇ।
ਬਲੌਗ ਤਾਂ ਕਦੋਂ ਦਾ ਬਣ ਰਿਹਾ, ਤੁਹਾਨੂੰ ਪਤਾ ਹੀ ਨਹੀਂ ਲੱਗ ਰਿਹਾ।
ਉਰੇ ਆ ਜਾ ਤੇਰੇ ਡੈਡੀ ਕੋਲ ਆ ਕੇ, ਉਰੇ ਆ ਜਾ।
ਓਏ ਆ ਜਾਓ, ਆ ਜਾਓ।
ਆ ਜਾ ਸੂਰੇ ਆ
ਸ਼ੱਕਰ ਪਾਉਣਾ ਵੀ ਗੁੜ ਪਾਉਣਾ ਵੀ।
ਆ ਪੈਰ ਕੌਣ ਧਰੀ ਜਾਂਦਾ ਈ?
ਬਲੌਗਰ ਸਾਹਿਬ ਦਾ ਉਹ ਬੈਠਾ ਇੱਕ ਉਹ ਬੈਠਾ।
ਤੂੰ ਇੱਥੇ ਪਿਆ ਓਏ, ਤੂੰ ਸੁੱਤਾ ਨਹੀਂ ਹਜੇ?
ਇੱਕ ਬਲੌਗਰ ਉਹ ਬੈਠਾ।
ਸਿੱਧੂ ਮੂਸੇ ਵਾਲਾ।
ਹੂੰ।
ਤਾਂ ਕਹਿੰਦੀ ਥੱਪੜ ਲਾ ਕੇ ਪਾਇਆ।
ਹਾਂ ਯਾਰ, ਆ ਜਾ। ਕਹਾਣੀ ਸੁਣਨਾ ਮੈਂ ਤਾਂ ਅੱਜ ਹੈ ਕਿ ਮਾਂ ਆ ਜਾ ਪੁੱਤ ਨੇ ਪੁੱਤ ਕਹਾਣੀ ਸੁਣਾਈ ਨਾ ਭਾਈ।
ਹਾਂਜੀ। ਜੋ ਹੌਲੀ ਹੌਲੀ ਵੱਡੇ ਹੁੰਦੇ ਗਏ ਨਾ, ਉਦੋਂ ਆਪਣਾ ਕੀ ਕਹਿੰਦੇ ਆ, ਉਹਨਾਂ ਨੇ ਫਿਰ ਦੋ ਹਜ਼ਾਰ ਸੋਲਾਂ ਵਿੱਚ ਨਾ ਲੁਧਿਆਣਾ ਤੋਂ ਆਪਣੀ ਹਨਾ ਕਾਲਜ ਦੀ ਪੜ੍ਹਾਈ ਪੂਰੀ ਕੀਤੀ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ। ਉੱਥੋਂ ਆਪਣੀ ਪੂਰੀ ਕਰਤੀ ਤੇ ਫਿਰ ਦੋ ਹਜ਼ਾਰ ਸੋਲਾਂ 'ਚ ਪੰਜਾਬੀ ਗਾਇਕ ਨਿੰਜਾ ਦਾ ਇੱਕ ਗਾਣਾ ਲਿਖਿਆ ਲਾਇਸੈਂਸ, ਜੋ ਕਿ ਬਹੁਤ ਜ਼ਿਆਦਾ ਚੱਲਿਆ ਗਾਣਾ, ਸੁਪਰ ਹਿੱਟ ਰਿਹਾ ਗਾਣਾ। ਤੇ ਦੋ ਹਜ਼ਾਰ ਸਤਾਰਾਂ ਵਿੱਚ ਉਹ ਕੈਨੇਡਾ ਜਾ ਕੇ ਉਹਨਾਂ ਨੇ ਆਪਣੀ ਜਿਹੜੀ ਗਾਇਕੀ ਸੀ ਉਹ ਸ਼ੁਰੂ ਕਰਤੀ। ਤੇ ਉਹਨਾਂ ਦਾ ਜਿਹੜਾ ਪਹਿਲਾ ਗਾਣਾ ਆਇਆ ਸੀਗਾ ਜੀ ਵੈਗਨ, ਉਹ ਤੋਂ ਬਾਅਦ ਫਿਰ ਆਇਆ ਸੀਗਾ ਸੋ ਹਾਈ। ਸੋ ਹਾਈ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ ਤੇ ਚਾਰ ਸੌ ਮੀ ਚਾਰ ਸੌ ਪਲੱਸ ਮਿਲੀਅਨ ਵਿਊਜ਼ ਨੇ ਉਹ 'ਤੇ। ਤੇ ਇਸ ਗਾਣੇ ਦੇ ਲਈ ਫਿਰ ਸਿੱਧੂ ਮੂਸੇਵਾਲੇ ਨੂੰ ਪਦਮ ਸ਼੍ਰੀ ਦਾ ਅਵਾਰਡ ਦਿੱਤਾ ਸੀਗਾ, ਪਦਮ ਸ਼੍ਰੀ ਅਵਾਰਡ ਸਨਮਾਨ ਕੀਤਾ ਸੀਗਾ। ਤੇ ਫਿਰ ਦੋ ਹਜ਼ਾਰ ਅਠਾਰਾਂ ਵਿੱਚ ਪੰਚਾਇਤੀ ਚੋਣਾਂ ਹੋਈਆਂ ਨਾ, ਤੇ ਫਿਰ ਸਿੱਧੂ ਮੂਸੇਵਾਲਾ ਦੀ ਜਿਹੜੀ ਮੰਮੀ ਸੀ ਉਹਨਾਂ ਨੂੰ ਫਿਰ ਮੈਦਾਨ 'ਚ ਖੜ੍ਹਾ ਕੀਤਾ ਸੀਗਾ, ਚੋਣ ਮੈਦਾਨ 'ਚ। ਤੇ ਫਿਰ ਉਹਨਾਂ ਨੂੰ ਟਿਕਟ ਦਿੱਤੀ ਤੇ ਉਹਨਾਂ ਨੇ ਚੋਣ ਲੜੀ ਸੀ ਸਰਪੰਚੀ ਦੀ ਤੇ ਉਹ ਚੋਣ ਜਿੱਤ ਗਏ ਤੇ ਉਹ ਸਰਪੰਚ ਬਣ ਗਏ। ਦੋ ਹਜ਼ਾਰ ਉੱਨੀ ਵਿੱਚ ਫਿਰ ਉਹ ਇੱਕ ਉਹਨਾਂ ਦਾ ਗਾਣਾ ਆਇਆ, ਜੱਟੀ ਜਿਉਣੇ ਮੋੜ ਦੀ ਬੰਦੂਕ ਵਰਗੀ, ਦੇਖ ਦੇਖ ਚੋਬਰਾਂ ਦੇ ਸਾਹ ਸੁੱਕਦੇ, ਉਹ ਵਾਲਾ ਗਾਣਾ ਆਇਆ ਸੀ। ਪਰ ਉਹ ਕਈ ਲੋਕ ਫਿਰ ਸਿੱਧੂ ਮੂਸੇਵਾਲੇ ਨੇ ਇਸ ਗਾਣੇ ਲਈ ਮਾਫੀ ਵੀ ਮੰਗੀ ਅਕਾਲ ਤਖਤ ਕੋਲ। ਹੁਣ ਤੇ ਦੋ ਹਜ਼ਾਰ ਵੀਹ ਵਿੱਚ ਉਹਨਾਂ ਦਾ ਇੱਕ ਗਾਣਾ ਆਇਆ ਟਿੱਬਿਆਂ ਦੇ ਪੁੱਤ, ਉਹ ਵਾਲਾ ਵੀ ਬਹੁਤ ਜ਼ਿਆਦਾ ਹਿੱਟ ਰਿਹਾ ਗਾਣਾ, ਹਿੱਟ ਰਿਹਾ। ਫਿਰ ਦੋ ਹਜ਼ਾਰ ਇੱਕੀ ਵਿੱਚ ਤਿੰਨ ਦਸੰਬਰ ਨੂੰ ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ। ਫਿਰ ਜਿਹੜੇ ਸਾਬਕਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੇ ਪੰਜਾਬ ਕਾਂਗਰਸ ਪ੍ਰਧਾਨ ਜਿਹੜੇ ਸਿਆਸਤ ਤੋਂ ਦੂਰ ਹੋ ਚੁੱਕੇ ਆ, ਨਵਜੋਤ ਸਿੱਧੂ ਦੇ ਸਾਬਕਾ ਕ੍ਰਿਕਟਰ, ਜਿਹੜੇ ਕ੍ਰਿਕਟਰ ਸੀਗਾ, ਜਿਹੜਾ ਕ੍ਰਿਕਟਰ ਨਵਜੋਤ ਸਿੱਧੂ, ਉਹ ਉਹਨਾਂ ਨੇ ਸ਼ਾਮਲ ਕਰਵਾਇਆ। ਤੇ ਫਿਰ ਦੋ ਹਜ਼ਾਰ ਬਾਈ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆਈਆਂ ਤੇ ਉਹਨਾਂ ਨੂੰ ਮਾਨਸਾ ਤੋਂ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਉਤਾਰਤਾ। ਚੋਣ ਮੈਦਾਨ 'ਚ ਫਿਰ ਜਦ ਉਹਨਾਂ ਨੂੰ ਟਿਕਟ ਦਿੱਤੀ, ਫਿਰ ਮਾਨਸੇ ਤੋਂ ਟਿਕਟ ਦਿੱਤੀ ਮਾਨਸੇ ਤੋਂ।
ਮੇਰੇ ਮੁਗਰੀ ਗਾਣਾ ਲੱਗ ਗਿਆ ਨਾ।
ਹਾਏ ਮੇਰੀ ਕਹਾਣੀ ਨੇ ਫਿਰ ਚੋਣ ਲੜੀ ਦੋ ਹਜ਼ਾਰ ਬਾਈ ਵਿੱਚ ਤੇ ਉਹ ਚੋਣ ਹਾਰ ਗਏ, ਕਿਉਂਕਿ ਉਦੋਂ ਆਮ ਆਦਮੀ ਦੀ ਸਰਕਾਰ ਆਈ ਸੀ ਤੇ ਬਾਨਵੇਂ ਸੀਟਾਂ ਲੈ ਕੇ ਗਈ ਸੀ ਆਮ ਆਦਮੀ, ਤੇ ਫਿਰ ਉਹ ਚੋਣ ਬੁਰੀ ਤਰ੍ਹਾਂ ਨਾਲ ਹਾਰ ਗਏ ਮਾਨਸਾ। ਤੇ ਦੋ ਹਜ਼ਾਰ ਬਾਈ ਉਨੱਤੀ ਮਈ ਨੂੰ ਸ਼ਾਮ ਪੰਜ ਵਜੇ ਦੇ ਕਰੀਬ ਉਹ ਆਪਣੀ ਮਾਸੀ ਨੂੰ ਮਿਲਣ ਲਈ ਬਰਨਾਲਾ ਜਾ ਰਹੇ ਸਨ ਕਿ ਉਦੋਂ ਹੀ ਥਾਰ ਵਿੱਚ ਥਾਰ ਵਿੱਚ ਉਹਨਾਂ ਦੇ ਬੈਠੇ ਸਨ, ਸਿੱਧੂ ਮੂਸੇਵਾਲੇ ਦੇ ਸਾਥੀ ਬੈਠੇ ਸਨ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ। ਇੱਕ ਸਾਥੀ ਅੱਗੇ ਬੈਠਾ ਸੀ, ਅੱਗੇ ਵਾਲੀ ਸੀਟ ਤੇ ਬੈਠਾ ਸੀ, ਇੱਕ ਪਿੱਛੇ ਬੈਠਾ ਸੀ।
ਤੇ ਉਹਨਾਂ ਦੇ ਪਿੱਛੇ ਕਰੋਲਾ ਐਲਟਿਸ ਤੇ ਬਲੈਰੋ ਗੱਡੀ ਲੱਗੀ ਹੋਈ ਸੀਗੀ, ਉਹਨਾਂ ਦਾ ਪਿੱਛਾ ਕਰਨ ਲਈ। ਤੇ ਫਿਰ ਜਦੋਂ ਨਾਲ ਦੇ ਪਿੰਡ ਲੱਗਦੇ ਜਵਾਹਰਕੇ ਪਿੰਡ ਕੋਲ ਪਹੁੰਚੀ ਤਾਂ ਉਹਨਾਂ ਨੇ ਉਹਨਾਂ ਦਾ ਰਸਤਾ ਰੋਕ ਲਿਆ। ਰਸਤਾ ਰੋਕਿਆ ਤੇ ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਗੱਡੀ ਦੇ ਜਿਹੜੇ ਚਾਰ ਟਾਇਰ ਸਨ, ਪਹਿਲਾਂ ਉਹਨਾਂ 'ਤੇ ਗੋਲੀਆਂ ਮਾਰੀਆਂ। ਫਿਰ ਇੱਕ ਬੰਦਾ ਬੋਨਟ 'ਤੇ ਚੜ੍ਹ ਕੇ ਸਿੱਧੂ ਮੂਸੇਵਾਲਾ 'ਤੇ ਗੋਲੀਆਂ ਚਲਾਉਣ ਲੱਗ ਪਿਆ ਤੇ ਉਹਨਾਂ ਦੇ ਜੋ ਸਾਥੀ ਸਨ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਸਿੱਧੂ ਮੂਸੇਵਾਲਾ ਦੇ ਸਨ, ਜ- ਉਹਨਾਂ ਦੇ ਜੋ ਸਾਥੀ ਸਨ ਉਹ ਜ਼ਖਮੀ ਹੋ ਗਏ ਤੇ ਗੰਭੀਰ ਸੱਟਾਂ ਆਈਆਂ ਸੀ ਤੇ ਸਿੱਧੂ ਮੂਸੇਵਾਲਾ ਨੂੰ ਜਦ ਹਸਪਤਾਲ ਲਿਜਾਇਆ ਗਿਆ, ਉਦੋਂ ਦਮ ਤੋੜ ਦਿੱਤਾ ਗਿਆ। ਤਾਂ ਆਹ ਅੱਜ ਦੀ ਕਹਾਣੀ ਇੱਥੇ ਹੀ ਐਂਡ ਕਰਦੇ।
Very good.
ਹੁਣ ਤੇ ਅਸੀਂ।